ਕਾਰਵਾਈ ਹੋਈ ਕਿਸ ਸੰਬੰਧ 'ਚ ਹੋ ਰਹੀ ਸੀ?
ਹਾਂਜੀ, ਇਹ ਜੀ ਸਾਨੂੰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੁਝ ਜਿਹੜੀ ਇਲੀਗਲ ਕੰਸਟਰਕਸ਼ਨਸ ਕੀਤੀਆਂ ਹੋਈਆਂ ਸੀਗੀਆਂ, ਉਹਦੇ ਸੰਬੰਧੀ ਜਿਹੜਾ ਥਰੂ ਡੀਸੀ ਆਫਿਸ ਰਿਪੋਰਟ ਆਈ ਸੀਗੀ ਕਿ ਇਹਦੇ ਵਿੱਚ ਜਿਹੜੀ ਇਹਨਾਂ ਦੀ demolition ਕੀਤੀ ਜਾਣੀ ਹੈ। ਸੋ ਇਸ ਦੇ ਵਿੱਚ ਪੁਲਿਸ ਪ੍ਰੋਟੈਕਸ਼ਨ ਦੀ ਜਿਹੜੀ ਹੈ ਮੰਗ ਕੀਤੀ ਗਈ ਸੀਗੀ। ਉਹਦੇ ਵਿੱਚ ਡਿਊਟੀ ਮੈਜਿਸਟ੍ਰੇਟ ਵੀ ਨਿਯੁਕਤ ਕੀਤੇ ਗਏ ਨੇ ਜੋ ਸਾਡੇ ਨਾਲ ਨੇ। ਇਸ ਦੇ ਵਿੱਚ ਜਿਹੜੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ law and order the situation ਨਾ ਹੋਵੇ, ਉਸ ਦੇ ਲਈ ਜਿਹੜੀ ਹੈ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ। ਸੋ ਇਹ ਜੋ ਘਰ ਹੈਗਾ, ਇਹ 1096 ਨੰਬਰ ਘਰ ਆ। ਇਹ ਪੁਲਿਸ ਸਟੇਸ਼ਨ ਨੰਬਰ 5, ਡਿਵੀਜ਼ਨ ਨੰਬਰ 5 ਦੇ ਏਰੀਆ ਦੇ ਵਿੱਚ ਹੈ। ਸੋ ਇਸ ਦੇ ਲਈ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਸੋ ਐਡਵੋਕੇਟ ਜਿਹੜੀ ਹੈਗੀ ਹੈ ਪੁਲਿਸ ਪ੍ਰੋਟੈਕਸ਼ਨ, ਉਹ ਇਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਸਰ, ਇਹ ਨਜਾਇਜ਼ ਉਸਾਰੀ ਸੀ ਜਿਹੜੀ ਬਣੀ ਸੀ?
ਬਿਲਕੁਲ ਜੀ, ਇਹ ਜਿਹੜੀ ਹੈ ਕਾਰਪੋਰੇਸ਼ਨ ਵੱਲੋਂ ਜਿਹੜਾ ਡਿਊ ਪ੍ਰੋਸੀਜਰ ਅਡਾਪਟ ਕੀਤਾ ਗਿਆ, ਉਸ ਤੋਂ ਬਾਅਦ ਸਾਨੂੰ ਰਿਪੋਰਟ ਕੀਤੀ ਗਈ ਹੈ। ਉਸ ਦੇ ਵਿੱਚ ਇਹ ਨਜਾਇਜ਼ ਜਿਹੜੀ ਆ ਕੀਤੀ ਹੋਈ ਸੀਗੀ ਸਾਰੀ, ਉਹਨੂੰ demolition ਜਿਹੜੀ ਉਹਦੀ ਕੀਤੀ ਜਾ ਰਹੀ ਹੈ।
ਪਹਿਲਾਂ ਕੋਈ ਨੋਟਿਸ ਵਗੈਰਾ ਦਿੱਤਾ ਸੀ ਘਰ ਨੂੰ ਕਾਰਪੋਰੇਸ਼ਨ?
ਬਿਲਕੁਲ ਜੀ, ਇਹਦੇ ਸੰਬੰਧੀ ਤੁਹਾਨੂੰ ਵੈਸੇ ਤੇ ਜਿਹੜੀ ਕਾਰਪੋਰੇਸ਼ਨ ਦੇ ਅਧਿਕਾਰੀ ਜ਼ਿਆਦਾ ਬਰੀਫ 'ਚ ਦੱਸ ਸਕਦੇ ਨੇ, ਬਟ ਜੋ ਸਾਨੂੰ ਰਿਪੋਰਟ ਆਈ ਹੈ ਕਿ ਉਹਨਾਂ ਨੇ ਜਿਹੜਾ ਹੈ ਕਿ ਡਿਊ ਪ੍ਰੋਸੀਜਰ ਅਡਾਪਟ ਕਰਕੇ ਜੋ ਬਣਦੀ ਕਾਰਵਾਈ ਹੈ ਉਹੀ ਕੀਤੀ ਜਾ ਰਹੀ ਹੈ।
ਲਖਵੀਰ ਕੌਰ ਉਰਫ ਰੇਖਾ, ਪਤਨੀ ਸੰਦੀਪ ਉਰਫ ਜੁੱਗਾ ਅਤੇ ਸੰਦੀਪ ਕੁਮਾਰ ਉਰਫ ਜੁੱਗਾ ਅਤੇ ਸੂਰਜ ਪੁੱਤਰ ਸੁਰਿੰਦਰਪਾਲ। ਇਹ ਹਾਊਸ ਨੰਬਰ 1096, ਤਾਰਾ ਵਾਲੀ ਗਲੀ, ਮਾਡਲ ਹਾਊਸ, ਇਹ ਇਹਦਾ ਪਤਾ ਸੀ। ਇਹਦੀ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਨਸ਼ੇ ਦੇ ਸੰਬੰਧਿਤ ਕੁਝ ਹੋਗਾ ਇਤਰਾਜ਼ ਸੀ ਕੁਝ ਲੋਕਾਂ ਨੂੰ ਤੇ ਇਹਦੇ ਅਵੈਧ ਹੋਣ ਸੰਬੰਧੀ ਸ਼ਿਕਾਇਤ ਧਿਆਨ ਵਿੱਚ ਆਈ ਸੀ। ਮਾਨਯੋਗ ਕਮਿਸ਼ਨਰ ਸਾਹਿਬ ਨੂੰ ਉੱਪਰੋਂ ਭੇਜੀ ਗਈ ਸੀ। ਉਹ 'ਤੇ ਕਾਰਵਾਈ ਕਰਦੇ ਹੋਏ ਉਹਨੂੰ ਨੋਟਿਸ ਵਗੈਰਾ ਜਾਰੀ ਕੀਤੇ ਸੀ, ਇੱਕ 15 ਦਿਨ ਦਾ, ਇੱਕ 3 ਦਿਨ ਦਾ। ਉਹਦੇ ਵਿੱਚ ਉਹ ਕੋਈ ਵੀ ਆਪਣਾ ਨਗਰ ਨਿਗਮ ਤੋਂ ਪ੍ਰਵਾਨਗੀ ਸੰਬੰਧੀ ਕੋਈ ਇਹਨਾਂ ਕੋਲ ਦਸਤਾਵੇਜ਼ ਨਹੀਂ ਸੀ।
ਮਾਨਯੋਗ ਸਮੇਂ ਤੋਂ ਮਤਲਬ ਕਿ ਕੰਪਲੇਂਟ ਸੀਗੀ, ਕਿੰਨੀ ਦੇਰ ਤੋਂ ਨਸ਼ਾ ਤਸਕਰੀ ਕਰ ਰਹੇ ਸੀ?
ਉਹ ਇਹ ਤਾਂ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ। ਸਾਡੇ ਕੋਲ ਤਾਂ ਇਹਦੇ ਅਵੈਧ ਹੋਣ ਸੰਬੰਧੀ ਆਈ ਸੀ ਵੀ ਅਵੈਧ ਹੈਗਾ ਆ ਤੇ ਉਹਦੇ ਨਾਲ ਦਿੱਕਤ ਆ, ਇਹਨੂੰ ਆਪਾਂ ਨੋਟਿਸ ਵਗੈਰਾ ਜਾਰੀ ਕੀਤੇ ਸੀ। ਇਹ ਕੋਈ ਵੀ
ਇਹ ਸਾਹਿਬ, ਇਹ ਕਲੀਅਰ ਕਰ ਦਿਓ, ਡਿਮੋਲਿਸ਼ ਅਗਲਾ ਪਾਸਾ ਕਰਨਾ ਸੀ ਜਾਂ ਪੂਰਾ ਘਰ ਕਰਨਾ ਸੀ?
ਐਕਚੁਅਲੀ ਇਹ ਪੂਰਾ ਇੱਕ ਇਲੀਗਲ ਹੋਣ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਤੇ ਹੁਕਮ ਹੋਏ ਸੀਗੇ ਇਹਦੀ demolition ਦੇ, ਉਹਦੀ ਪਾਲਣਾ ਕਰਦੇ ਹੋਏ ਇਹਦੀ ਆਪਾਂ demolition ਕੀਤੀ ਆ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਕੋਲੋਂ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਦਾ ਮਾਮਲਾ ਜਿਹੜਾ ਪੁਲਿਸ ਦੇ ਅੰਡਰ ਆਉਂਦਾ ਨਾ?
ਹਾਂਜੀ।
ਨਸ਼ਾ ਤਸਕਰੀ ਦਾ ਮਾਮਲਾ ਪੁਲਿਸ ਦੇ ਅੰਡਰ ਆਉਂਦਾ?
ਨਹੀਂ, ਨਸ਼ਾ ਤਸਕਰੀ ਨਾਲ ਸਾਡਾ ਨਹੀਂ ਸੰਬੰਧ। ਸਾਡੇ ਨਹੀਂ, ਮੈਂ ਕਿਹਾ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਕੋਈ ਇਤਰਾਜ਼ ਹੋਏਗਾ ਵੀ ਇਹ ਅਵੈਧ ਨਿਰਮਾਣ ਆ, ਇੱਥੇ ਕੋਈ ਨਸ਼ਾ ਤਸਕਰੀ ਨਾਲ ਸੰਬੰਧ ਆ ਇੱਥੇ ਲੋਕਾਂ ਦਾ।
ਨਸ਼ਾ ਤਸਕਰੀ?
ਹੁਣ ਉਹਦਾ ਇਹਨਾਂ ਨੇ ਕੋਈ ਸਾਨੂੰ ਮਲਕੀਅਤ ਵਗੈਰਾ ਕੋਈ ਜਾਂ ਉਹ ਆਪਣਾ ਨਕਸ਼ਾ ਵਗੈਰਾ ਕੁਝ ਨਹੀਂ ਦਿਖਾਇਆ ਤੇ ਇਸ ਕਰਕੇ ਇਹਨਾਂ ਨੂੰ ਆਪਾਂ ਟਾਈਮ ਦਿੱਤਾ ਸੀ ਦੋ ਵਾਰ, ਇੱਕ ਵਾਰ 15 ਦਿਨ ਦਾ, ਇੱਕ ਵਾਰ 3 ਦਿਨ ਦਾ।
ਇਹਦੇ ਬਾਰੇ ਤਾਂ ਜੀ ਹੁਣ ਜਿਹੜੇ ਮਾਲਕ ਆ ਉਹੀ ਦੱਸ ਸਕਦੇ ਜੀ।
ਕਿੰਨੇ ਸਾਲ ਹੋ ਗਏ? ਉਹਦਾ ਕਿੰਨੇ ਸਾਲ ਹੋ ਗਏ ਨੇ?
ਸਰ, ਇੱਥੇ ਰਹਿੰਦੇ ਸੀ ਪ੍ਰੈਜ਼ੈਂਟਲੀ ਕੋਈ ਹੁਣ?
ਪ੍ਰੈਜ਼ੈਂਟਲੀ ਅੰਦਰ ਸਮਾਨ ਵਗੈਰਾ ਤਾਂ ਹੈਗਾ, ਰਹਿੰਦੇ ਹੋਣਗੇ ਜੀ ਜ਼ਰੂਰ।
ਇਹਨਾਂ ਨੂੰ ਕੋਈ ਪਰਵਾਨਾ ਵਗੈਰਾ, ਕੋਈ ਇੰਟੀਮੇਟ ਦਿੱਤਾ ਸੀ ਪਹਿਲਾਂ?
ਹਾਂ, ਦਿੱਤਾ ਸੀ ਨੋਟਿਸ, ਅਜੇ ਵੀ ਲੱਗਾ ਹੋਣਾ ਗੇਟ ਦੇ ਉੱਪਰ, ਤੁਸੀਂ ਦੇਖੋ ਤਾਂ।
ਕਿੰਨੇ ਸਮੇਂ ਪਹਿਲਾਂ ਸਰ ਨੋਟਿਸ ਦਿੱਤਾ ਜੀ?
ਤੇ ਜੇ ਇਲੀਗਲ ਸੀ ਸਰ, ਪਹਿਲਾਂ ਕਿਉਂ ਨਹੀਂ ਕਾਰਵਾਈ ਹੋਈ ਸੀ ਇਹਨਾਂ ਦੇ ਉੱਤੇ ਪਹਿਲਾਂ?
ਕਿਹੜੀ ਧਾਰਾ ਦੇ ਤਹਿਤ ਨੋਟਿਸ ਦਿੱਤਾ ਸੀ?
ਇਹ ਆਪਾਂ ਪੰਜਾਬ ਮਿਊਨਿਸਪਲ ਐਕਟ 1976 ਦੀਆਂ ਜਿਹੜੀਆਂ ਬਣਦੀਆਂ ਧਾਰਾਵਾਂ ਜੀ, ਉਹਨਾਂ ਤਹਿਤ ਆਪਾਂ ਕਾਰਵਾਈ ਕਰਦੇ ਜੀ।
ਆਹੋ ਨਹੀਂ, ਉਹ ਦੱਸੋ ਨਾ ਕਿਹੜੀ ਧਾਰਾ ਹੈ, ਧਾਰਾ।
ਠੀਕ ਹੈ ਜੀ, ਠੀਕ, thank you.